ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਆਪਾਂ ਚੱਲੇ ਇੱਕ ਨਵੇਂ ਸਫ਼ਰ ਤੇ, ਜਾਣੀ ਕਿ ਕਾਲੇ ਪਾਣੀ ਅੰਡੇਮਾਨ ਨਿਕੋਬਾਰ ਦੇ ਅਗਲੇ ਵੀਡੀਓ ਦੇ ਵਿੱਚ ਆਪਾਂ ਹੈਗੇ ਆ HavelockIsland. ਤੇ ਅੱਜ ਤੁਹਾਨੂੰ ਜਿਸ ਜਗ੍ਹਾ ਦੇ ਉੱਤੇ ਲੈ ਕੇ ਜਾਣਾ ਨਾ, ਉਸ ਜਗ੍ਹਾ ਨੂੰ ਕਹਿੰਦੇ ਆ ਜੀ SecretBeach, ਤੇ ਬਹੁਤ ਘੱਟ ਲੋਕ ਇਸ ਬੀਚ ਦੇ ਉੱਪਰ ਜਾਂਦੇ ਆ। ਸੋ ਅੱਜ ਤੁਹਾਨੂੰ ਆਪਾਂ SecretBeach ਵਿਖਾਉਣੀ ਆ। ਤੇ ਆਪਾਂ ਆਪਣੇ ਹੈਵਲੌਕ ਵਾਲੇ ਰਿਜ਼ੋਰਟ ਦੇ ਵਿੱਚੋਂ ਨਿਕਲ ਚੁੱਕੇ ਆ। ਤੇ ਆ ਦੋਵੇਂ ਪਾਸੇ ਜਿਹੜੇ ਤੁਸੀਂ ਦਰਖਤ ਵੇਖ ਰਹੇ ਹੋ, ਇਹ ਆ ਸੁਪਾਰੀ ਦੇ ਦਰਖਤ। ਜੀ ਹਾਂ, ਸੁਪਾਰੀ ਜਿਹੜੀ ਪਾਨ ਦੇ ਵਿੱਚ ਪੈਂਦੀ ਆ। ਤਾਂ ਅੰਡੇਮਾਨ ਨਿਕੋਬਾਰ ਦੇ ਵਿੱਚ ਨਾਰੀਅਲ ਤੇ ਸੁਪਾਰੀ ਬਹੁਤ ਜ਼ਿਆਦਾ ਹੁੰਦੀ ਆ। ਸੋ HavelockIsland ਦੇ ਵਿੱਚ ਤੁਹਾਨੂੰ ਸੁਪਾਰੀ ਦੇ ਬੂਟੇ ਜਿਹੜੇ ਬਿਲਕੁਲ ਆਮ ਦਿਖ ਜਾਣਗੇ, ਹਰੇਕ ਰਿਜ਼ੋਰਟ, ਹਰੇਕ ਘਰ ਦੇ ਮੂਹਰੇ ਤੁਹਾਨੂੰ ਸੁਪਾਰੀ ਦੇ ਬੂਟੇ ਮਿਲ ਜਾਣਗੇ। ਲਓ ਜੀ, ਐਕਟਿਵਾ ਆਪਾਂ ਖਿੱਚਤੀ ਆ ਤੇ ਤੁਸੀਂ ਵੀਡੀਓ ਦੇ ਅੰਤ ਤੱਕ ਮੇਰੇ ਨਾਲ ਬਣੇ ਰਹੋ। ਜਿਸ ਬੀਚ ਤੇ ਆਪਾਂ ਅੱਜ ਜਾਣਾ ਨਾ, ਇਸ ਬੀਚ ਤੋਂ ਕਹਿੰਦੇ ਬਰਮਾ ਜਿਹੜਾ ਉਹ ਅੱਧੇ ਘੰਟੇ ਦੀ ਵਾਟ ਤੇ ਰਹਿ ਜਾਂਦਾ। ਤੇ ਉਸ ਜਗ੍ਹਾ ਤੇ ਜਾ ਕੇ ਜਿਹੜੇ ਤੁਹਾਡੇ ਫੋਨ ਆ ਉਹ ਬਰਮਾ ਦਾ ਨੈਟਵਰਕ ਫੜ ਲੈਂਦੇ ਤੇ ਬਰਮਾ ਦੇ ਟਾਈਮ ਜ਼ੋਨ ਦੇ ਵਿੱਚ ਚਲੇ ਜਾਂਦੇ, ਯਾਨੀ ਕਿ ਮਿਆਂਮਾਰ, ਜਿਸ ਦਾ ਪੁਰਾਣਾ ਨਾਮ ਬਰਮਾ ਸੀ, ਹੁਣ ਉਸ ਨੂੰ ਮਿਆਂਮਾਰ ਕਹਿੰਦੇ ਆ। ਤੇ ਆ ਖੱਬੇ ਹੱਥ ਵੇਖੋ ਜੀ, ਸਮੁੰਦਰ ਦੇ ਨਾਲ ਨਾਲ ਸੜਕ ਦੇ ਉੱਤੇ ਨਜ਼ਾਰਾ। ਦੋਸਤੋ, ਅੰਡੇਮਾਨ ਨਿਕੋਬਾਰ ਆਉਣ ਦਾ ਜਿਹੜਾ ਤੁਹਾਡਾ ਪਰਪਸ ਆ ਨਾ, ਉਹ ਸੋਲਵ ਉਦੋਂ ਹੁੰਦਾ ਜਦੋਂ ਧੁੱਪ ਖਿੜੀ ਹੋਵੇ। ਆ ਸਮੁੰਦਰ ਦੇ ਵਿੱਚ ਜਦੋਂ ਤੁਸੀਂ ਕੈਮਰੇ ਦੇ ਵਿੱਚ ਤਾਂ ਸ਼ਾਇਦ ਰੰਗ ਫਿਰ ਮਿਕਸ ਹੋ ਜਾਂਦੇ ਆ, ਪਰ ਜਦੋਂ ਤੁਸੀਂ ਆਪਣੀਆਂ ਅੱਖਾਂ ਨਾਲ ਵੇਖਦੇ ਹੋ ਨਾ, ਤਾਂ ਸੱਤ ਤਰ੍ਹਾਂ ਦਾ ਨੀਲਾ ਰੰਗ ਦਿਖਾਈ ਦਿੰਦਾ। ਤੇ ਜਿਸ ਬੀਚ ਤੇ ਆਪਾਂ ਜਾਣਾ, ਉੱਥੇ ਤੁਹਾਨੂੰ ਇਹ ਸੱਤੇ ਦੇ ਸੱਤੇ ਰੰਗ ਦਿਖਾਈ ਦੇਣਗੇ। ਪਰ ਅੰਡੇਮਾਨ ਨਿਕੋਬਾਰ ਘੁੰਮਣ ਦਾ ਸਹੀ ਸਮਾਂ ਹੈ ਜਦੋਂ ਧੁੱਪ ਖਿੜੀ ਹੋਵੇ। ਬੱਦਲਾਂ ਦੇ ਵਿੱਚ ਪਾਣੀ ਤੁਹਾਨੂੰ ਨੀਲਾ ਨਹੀਂ ਦਿਖਦਾ, ਪਾਣੀ ਕਾਲੇ ਰੰਗ ਦੀ ਭਾਅ ਮਾਰਨ ਲੱਗ ਜਾਂਦਾ, ਪਾਣੀ ਨੀਲਾ ਤੁਹਾਨੂੰ ਸਿਰਫ ਉਦੋਂ ਹੀ ਦਿਖਦਾ। ਬੜਾ ਖੂਬਸੂਰਤ ਰਸਤਾ ਹੈ, ਆਪਾਂ ਵਧ ਰਹੇ ਹਾਂ। ਆਪਾਂ ਸਭ ਤੋਂ ਪਹਿਲਾਂ ਜਾਵਾਂਗੇ ਜੀ KalaPatharBeach ਆ ਜਿਹੜੀ, KalaPatharBeach ਤੋਂ ਅੱਗੇ ਫਿਰ ਤੁਹਾਨੂੰ ਦੱਸਦੇ ਹਾਂ ਕਿ ਆਪਾਂ SecretBeach ਵੱਲ ਕਿਵੇਂ ਜਾਣਾ ਤੇ ਕਿੱਥੇ ਜਾਣਾ, ਕੀ ਕਰਨਾ, ਇਹ ਸਾਰਾ ਕੁਝ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਉਣਾ। ਸੋ ਇਹ ਵੀਡੀਓ ਬੜਾ ਅਮੇਜ਼ਿੰਗ ਤੇ ਬੜਾ ਐਡਵੈਂਚਰਸ ਹੋਣ ਵਾਲਾ ਤੁਹਾਡੇ ਲਈ। ਸੋ ਜੇਕਰ ਤੁਸੀਂ ਨਜ਼ਾਰਾ ਲੈਣਾ ਚਾਹੁੰਦੇ ਹੋ SecretBeach ਦਾ ਤੇ ਜਾਣਾ ਚਾਹੁੰਦੇ ਹੋ ਬਿਲਕੁਲ ਬਰਮਾ ਦੇ ਨੇੜੇ, ਤਾਂ ਤੁਸੀਂ ਵੀਡੀਓ ਦੇ ਅੰਤ ਤੱਕ ਬਣੇ ਰਹੋ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ KalaPatharBeach, HavelockIsland. ਤੇ ਇਹ ਬੀਚ ਵੀ ਆਪਣੇ ਆਪ ਦੇ ਵਿੱਚ ਬਹੁਤ ਖੂਬਸੂਰਤ ਹੈ, ਪਰ ਆਪਾਂ ਇਸ ਬੀਚ ਦੇ ਉੱਤੇ ਥੋੜ੍ਹਾ ਜਿਹਾ ਟਾਈਮ ਲਾਵਾਂਗੇ, ਬਸ ਤੁਹਾਨੂੰ ਇੱਕ ਵੀਡੀਓ ਦਾ ਸ਼ਾਰਟ ਦੇ ਕੇ ਉਸ ਤੋਂ ਬਾਅਦ ਆਪਾਂ ਨਿਕਲ ਜਾਂਗੇ SecretBeach ਵੱਲ ਨੂੰ। ਲਓ ਜੀ, KalaPatharBeach ਤੇ ਪਹੁੰਚ ਕੇ ਤੁਸੀਂ ਆਪਣਾ ਐਕਟਿਵਾ ਇੱਥੇ ਪਾਰਕ ਕਰ ਸਕਦੇ ਹੋ। ਤੇ ਐਕਟਿਵਾ ਜਿਹੜਾ ਤੁਹਾਨੂੰ ਆਮ ਮਿਲ ਜਾਂਦਾ ਅੰਡੇਮਾਨ ਨਿਕੋਬਾਰ ਦੇ ਵਿੱਚ, ਤੁਸੀਂ ਜਿਹੜੇ ਮਰਜ਼ੀ ਟਾਪੂ ਤੇ, ਜਿਹੜੇ ਮਰਜ਼ੀ ਆਈਲੈਂਡ ਤੇ ਜਾਓ। ਲਓ ਜੀ, ਆਪਾਂ ਕਰਤਾ ਆਪਦਾ ਐਕਟਿਵਾ ਇੱਥੇ ਪਾਰਕ ਤੇ ਇੱਥੋਂ ਆਪਣਾ ਸਫ਼ਰ ਜਿਹੜਾ ਸ਼ੁਰੂ ਹੋਣਾ, ਲਗਭਗ ਆਪਾਂ ਨੂੰ ਘੰਟਾ ਡੇਢ ਘੰਟਾ ਪੈਦਲ ਚੱਲਣਾ ਪੈਣਾ। ਜੰਗਲ ਦੇ ਵਿੱਚ ਦੀ ਹੁੰਦੇ ਹੋਏ ਆਪਾਂ ਪਹੁੰਚਾਂਗੇ SecretBeach ਦੇ ਉੱਤੇ, ਤੇ ਫਿਰ ਤੁਹਾਨੂੰ ਦਿਖਾਵਾਂਗੇ ਕਿ SecretBeach ਕੀ ਆ। ਲਓ ਜੀ, ਇਹ KalaPatharBeach ਆ। ਕੁਛ ਟਾਈਮ ਆਪਾਂ ਬੀਚ ਦੇ ਨਾਲ ਨਾਲ ਤੁਰਨ ਦਾ ਪਰਮਾਨ ਬਣਾਇਆ। ਉਸ ਤੋਂ ਬਾਅਦ ਫਿਰ ਜਦੋਂ ਅੱਗੇ ਬੀਚ ਥੋੜ੍ਹੀ ਜਿਹੀ ਰੌਕੀ ਹੋ ਜਾਂਦੀ ਆ, ਪੱਥਰ ਆ ਜਾਂਦੇ ਆ, ਉਸ ਤੋਂ ਬਾਅਦ ਫਿਰ ਆਪਾਂ ਫਿਰ ਜੰਗਲ ਵੱਲ ਨੂੰ ਜਾਵਾਂਗੇ। ਸੋ ਪਹਿਲਾਂ ਤੁਸੀਂ ਵੇਖੋ ਬੀਚ ਦਾ ਨਜ਼ਾਰਾ, ਬੜਾ ਖੂਬਸੂਰਤ ਦ੍ਰਿਸ਼ ਹੈ। ਇਹ ਜੀ ਡੈੱਡ ਕੋਰਲਸ ਆ। ਅੰਡੇਮਾਨ ਨਿਕੋਬਾਰ ਜਿਹੜਾ ਨਾ ਕੋਰਲਸ ਲਈ ਬਹੁਤ ਮਤਲਬ ਪ੍ਰਸਿੱਧ ਹੈ। ਕੋਰਲ ਜਿਹੜੇ ਵੇਖਣ ਨੂੰ ਤਾਂ ਪੱਥਰ ਵਾਂਗੂ ਲੱਗਦੇ ਹੁੰਦੇ, ਪਰ ਇਹਨਾਂ ਦੇ ਵਿੱਚ ਵੀ ਜਾਨ ਹੁੰਦੀ ਆ। ਇਹਨਾਂ 'ਤੇ ਇੱਕ ਮੈਂ ਵੀਡੀਓ ਵੱਖਰਾ ਬਣਾਇਆ ਸੀ, ਉਹਦੇ 'ਚ ਤੁਹਾਨੂੰ ਕੋਰਲ ਬਾਰੇ ਜਾਣਕਾਰੀ ਦਿੱਤੀ ਸੀ ਜਦੋਂ ਆਪਾਂ ਅੰਡਰ ਵਾਟਰ ਗਏ ਸੀ। ਇਹ ਹੈ ਜੀ ਸਕੁਇਡ ਫਿਸ਼, ਸਕੁਇਡ ਕਹਿੰਦੇ ਇਹਨੂੰ, ਇਹ ਮੱਛੀ ਦੀ ਇੱਕ ਕਿਸਮ ਆ। ਇਹ ਉਸ ਦੀ ਹੱਡੀ ਆ, ਉਸਦਾ ਉੱਪਰਲਾ ਜਿਹੜਾ ਉਸਦਾ ਸ਼ੈੱਲ ਆ। ਲਓ ਜੀ, ਆਪਣਾ ਰਸਤਾ ਸ਼ੁਰੂ ਹੋ ਚੁੱਕਿਆ। ਆਪਾਂ ਜੰਗਲ ਦੇ ਵਿੱਚ ਇੱਕ ਪਗਡੰਡੀ ਦੇ ਉੱਤੇ ਤੁਰ ਪਏ ਹਾਂ ਤੇ ਤੁਰਦੇ ਤੁਰਦੇ ਆਪਾਂ ਪਹੁੰਚਾਂਗੇ ਜੀ SecretBeach ਤੇ। ਸੋ ਤੁਸੀਂ ਵੀਡੀਓ ਦੇ ਅੰਤ ਤੱਕ ਮੇਰੇ ਨਾਲ ਨਾਲ ਬਣੇ ਰਹੋ। SecretBeach ਤੇ ਆਪਾਂ ਜਾ ਕੇ ਫਿਰ ਤੁਹਾਨੂੰ ਦਿਖਾਉਣੇ ਆ ਕੀ ਕੀ ਦ੍ਰਿਸ਼ ਆ ਉੱਥੇ, ਕੀ ਕੀ ਹੈ। ਸੋ ਦੋਸਤੋ, ਇਹ ਜਿਹੜਾ ਅੰਡੇਮਾਨ ਜੰਗਲ ਨਿਕੋਬਾਰ ਦੇ ਜਿਹੜੇ ਜੰਗਲ ਆ ਨਾ, ਇਹਨਾਂ ਦੇ ਵਿੱਚ ਕੋਈ ਬਹੁਤੇ ਖਤਰਨਾਕ ਜਾਨਵਰ ਨਹੀਂ ਹੈਗੇ, ਕਿਉਂਕਿ ਇਹ ਟਾਪੂ ਨੇ ਤੇ ਕੁਛ ਕੁ ਜਿਹੜੇ ਟਾਪੂ ਆ ਉੱਥੇ ਤੁਹਾਨੂੰ ਹਿਰਨ ਵਗੈਰਾ ਮਿਲ ਜਾਂਦੇ ਆ, ਤੇ ਵੈਸੇ ਬਹੁਤੇ ਜਾਨਵਰ ਨਹੀਂ। ਪਰ ਇਹਨਾਂ ਜੰਗਲਾਂ ਦੇ ਵਿੱਚ ਸਭ ਤੋਂ ਜ਼ਰੂ ਜ਼ਹਿਰੀਲੇ ਸੱਪ ਜਿਹੜੇ ਇੱਥੇ ਮਿਲਦੇ ਆ। ਠੀਕ ਹੈ, ਅੰਡੇਮਾਨ ਨਿਕੋਬਾਰ ਕਾਮਨ ਕਰੇਟ ਇੱਕ ਇੱਥੋਂ ਦਾ ਮਤਲਬ ਕਰੇਟ, ਅੰਡੇਮਾਨ ਨਿਕੋਬਾਰ ਦੀ ਇੱਕ ਕਾਮਨ ਕਰੇਟ ਸੱਪ ਆ ਜਿਹੜਾ ਸਭ ਤੋਂ ਜ਼ਹਿਰੀਲਾ, ਉਹ ਤੁਹਾਨੂੰ ਆਮ ਦੇਖਣ ਨੂੰ ਮਿਲਦਾ। ਸੋ ਜੇਕਰ ਤੁਸੀਂ ਇਸ ਜੰਗਲ ਦੇ ਵਿੱਚ ਟਰੈਕਿੰਗ ਕਰਦੇ ਹੋਏ ਜਾਣਾ ਚਾਹੁੰਦੇ ਹੋ SecretBeach 'ਤੇ, ਤਾਂ ਆਪਣਾ ਵੈਸੇ ਤਾਂ ਇਹ ਬੀਚ, ਇਹ ਜਿਹੜਾ ਜੰਗਲ ਆ ਬਿਲਕੁਲ ਸੁਰੱਖਿਅਤ ਆ, ਪਰ ਫਿਰ ਵੀ ਥੋੜ੍ਹਾ ਜਿਹਾ ਆਸੇ ਪਾਸੇ ਨਿਗਾਹ ਰੱਖ ਲਿਓ। ਕਈ ਵਾਰੀ ਕੋਈ ਹੋਰ ਜਾਨਵਰ ਕੋਈ ਨਹੀਂ, ਬਸ ਸਿਰਫ ਸੱਪ ਤੁਹਾਨੂੰ ਇੱਥੇ ਮਿਲ ਸਕਦੇ ਆ, ਅਤੇ ਜਿਹੜੇ ਸੱਪ ਤੁਹਾਨੂੰ ਮਿਲਣੇ ਆ ਉਹ ਬਹੁਤ ਜ਼ਹਿਰੀਲੇ ਆ। ਸੋ ਸਫ਼ਰ ਜਿਹੜਾ ਆਪਣਾ ਚੱਲ ਰਿਹਾ ਅਤੇ ਨਾਲ ਨਾਲ ਤੁਹਾਨੂੰ ਆਪਾਂ ਦਿਖਾਉਂਦੇ ਚੱਲਦੇ ਹਾਂ ਜੰਗਲ ਦੇ ਦ੍ਰਿਸ਼। ਲਓ ਜੀ, ਕਿਤੇ ਕਿਤੇ ਆਪਾਂ ਜੰਗਲ ਦੇ ਬਿਲਕੁਲ ਵਿੱਚ ਵੜ ਜਾਂਦੇ ਹਾਂ ਅਤੇ ਕਿਤੇ ਕਿਤੇ ਜਮਾਂ ਆਪਾਂ ਨੂੰ ਬੀਚ ਆ ਜਿਹੜੀ ਉਹ ਸਾਹਮਣੇ ਉਹ ਦਿਖਣ ਲੱਗ ਪੈਂਦੀ ਆ। ਉਹ ਸਾਹਮਣੇ ਤੁਹਾਨੂੰ ਫਿਰ ਬੀਚ ਦਾ ਜਿਹੜਾ ਜਿਹੜੇ ਆਪਾਂ ਕਿਉਂਕਿ ਦਰਿਆ ਸਮੁੰਦਰ ਦੇ ਨਾਲ ਨਾਲ ਹੀ ਆਪਾਂ ਜਾ ਰਹੇ ਹਾਂ, ਤਾਂ ਤੁਹਾਨੂੰ ਜਿਹੜਾ ਇੱਧਰ ਉਹ ਸਾਹਮਣੇ ਮੇਰੇ ਖੱਬੇ ਹੱਥ ਤੁਹਾਨੂੰ ਬੀਚ ਦਾ ਜਿਹੜਾ ਝੋਲਾ ਪਊਗਾ। ਆਹ ਸਾਹਮਣੇ ਇੱਕ ਬੰਦਾ ਜਿਹੜਾ ਇਹ ਇੱਕ ਜੰਗਲੀ ਘਾਹ ਇਹਨਾਂ ਦਾ ਪੱਤੇ ਆ ਉਹ ਕੱਟ ਕੇ ਲਿਆਇਆ ਤੇ ਇਹਨਾਂ ਦੀਆਂ ਇਹ ਛੱਤਾਂ ਪਾਉਂਦੇ ਆ ਜੀ। ਇਹ ਦੇਖੋ, ਤਾਂ ਇੱਥੇ ਵੀ ਪਤਾ ਲੱਗਿਆ ਕਿ ਇਸ ਨੂੰ ਵੱਢਣ ਲਈ ਵੀ ਜੰਗਲਾਤ ਮਹਿਕਮੇ ਦੀ ਪਰਮਿਸ਼ਨ ਲੈਣੀ ਜ਼ਰੂਰੀ ਹੈ। ਜੰਗਲਾਤ ਮਹਿਕਮਾ ਇਸ ਨੂੰ ਵਢਾਉਂਦਾ, ਉਵੇਂ ਤੁਸੀਂ ਕੋਈ ਨਹੀਂ ਵੱਢ ਸਕਦੇ, ਕੁਝ ਨਹੀਂ ਵੱਢ ਸਕਦੇ ਇੱਥੋਂ। ਲੱਕੜ ਜਿਹੜੀ ਡਿੱਗੀ ਆ ਉਵੇਂ ਦੇ ਉਵੇਂ ਪਈ ਰਹਿੰਦੀ ਆ। ਸੋ ਸਾਡੇ ਪੰਜਾਬ ਨਾਲੋਂ ਰੂਲ ਇੱਥੇ ਸਖਤ ਹੈ। ਸਾਡੇ ਲੱਕੜਾਂ ਦੀ ਜਿਹੜੀ ਬੇਕਦਰੀ ਬਹੁਤ ਜ਼ਿਆਦਾ ਹੁੰਦੀ ਹੈ, ਕੋਈ ਦਰਖਤ ਨਹੀਂ ਕਿਤੇ ਛੱਡਦੇ, ਅਸੀਂ ਵੱਢ ਲੈਂਦੇ ਹਾਂ। ਪਰ ਇੱਥੇ ਜੇ ਤੁਸੀਂ ਈਵਨ ਕਿ ਜਿਹੜੇ ਪੱਤੇ ਲੈ ਕੇ ਚੱਲੇ ਆ, ਇਹ ਵੀ ਆਪਾਂ ਪੁੱਛਿਆ ਸੀ ਉਹਨਾਂ ਤੋਂ, ਕਿ ਪੱਤੇ ਜਿਹੜੇ ਆ ਇਹ ਵੀ ਪਰਮਿਸ਼ਨ ਨਾਲ ਹੀ ਕੱਟੇ ਜਾਂਦੇ ਆ। ਬੜੇ ਵਧੀਆ ਵਧੀਆ ਦ੍ਰਿਸ਼ ਜਿਹੜੇ ਤੁਹਾਨੂੰ ਆਹ ਦੇਖੋ, ਦਰਖਤਾਂ ਨੇ ਕਿੰਨੀਆਂ ਆਲੋਕਾਰ ਕਿਰਤੀਆਂ ਬਣਾਈਆਂ ਹੋਈਆਂ। ਆਹ ਵੇਖੋ ਕਿੱਡੇ ਕਿੱਡੇ ਵੱਡੇ ਮੋਛੇ ਆ ਵੱਢੇ ਪਏ, ਪਰ ਇਹਨਾਂ ਨੂੰ ਕੋਈ ਨਹੀਂ ਚੱਕਦਾ, ਇਹ ਐਂ ਦੇ ਐਂ ਹੀ ਪਏ ਰਹਿੰਦੇ ਆ ਕਿਉਂਕਿ ਕਾਨੂੰਨ ਬਹੁਤ ਸਖਤ ਆ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਅੰਡੇਮਾਨ ਨਿਕੋਬਾਰ ਦੇ ਵਿੱਚ ਕ੍ਰਾਈਮ ਬਿਲਕੁਲ ਜ਼ੀਰੋ ਆ, ਕੋਈ ਚੋਰੀ ਚਕਾਰੀ ਕੋਈ ਕੁਛ ਨਹੀਂ। ਇੱਕ ਤਾਂ ਇੱਥੇ ਤੁਸੀਂ ਜੋ ਮਰਜ਼ੀ ਆਪਣਾ ਸਕੂਟਰ, ਵਹੀਕਲ, ਮੋਟਰਸਾਈਕਲ ਜਿੱਥੇ ਮਰਜ਼ੀ ਠੱਲ ਦਿਓ, ਕੋਈ ਇੱਥੇ ਐ ਨਹੀਂ ਹੈਗਾ ਕਿ ਕੋਈ ਇੱਥੋਂ ਚੱਕ ਕੇ ਲੈ ਜਾਊਗਾ। ਬਾਕੀ ਇਹਦਾ ਇੱਕ ਸਭ ਤੋਂ ਵੱਡਾ ਰੀਜ਼ਨ ਇਹ ਵੀ ਹੈ ਕਿ ਟਾਪੂ ਨੇ, ਸੋ ਟਾਪੂ ਤੋਂ ਬਾਹਰ ਬੰਦਾ ਲੈ ਕੇ ਕਿੱਥੇ ਜਾਊਗਾ, ਜੇ ਜਾਣਾ ਤਾਂ ਸ਼ਿਪ ਰਾਹੀਂ ਜਾਊਗਾ। ਪਰ ਲੋਕ ਵੈਸੇ ਵੀ ਚੰਗੇ ਨੇ, ਕੋਈ ਲੁੱਟ ਖੋਹ ਵੀ ਨਹੀਂ ਹੁੰਦੀ ਇੱਥੇ। ਤੁਸੀਂ ਬਿਲਕੁਲ ਵਧੀਆ ਆਰਾਮ ਨਾਲ ਜਿੱਥੇ ਚਾਹੋ ਘੁੰਮ ਸਕਦੇ ਹੋ, ਵਧੀਆ ਜਿਹੜਾ ਮਾਹੌਲ ਹੈ। ਇਹ ਜੰਗਲੀ ਘਾਹ ਸੀ ਜਿਹੜੀ ਉਹ ਕੱਟ ਕੇ ਲੈ ਕੇ ਜਾ ਰਹੇ। ਆਹ ਦੇਖੋ ਕਿੰਨਾ ਬਿਲਕੁਲ ਦਰਖਤਾਂ ਦੇ ਜਿਹੜੇ ਪੁਲ ਬਣੇ ਪਏ, ਨੈਚੁਰਲ ਬ੍ਰਿਜ। ਤਾਂ ਇਹੋ ਜਿਹੇ ਦ੍ਰਿਸ਼ ਵੇਂਹਦਿਆਂ ਵੇਂਹਦਿਆਂ ਆਪਾਂ ਵਧ ਰਹੇ ਹਾਂ ਆਪਣੀ ਮੰਜ਼ਿਲ ਵੱਲ। ਜੀ ਹਾਂ, ਆਪਾਂ ਜਾ ਰਹੇ ਹਾਂ SecretBeach ਦੇ ਉੱਤੇ। ਸੋ ਤੁਹਾਨੂੰ ਦਿਖਾਵਾਂਗੇ ਦੋਸਤੋ ਕਿ ਉੱਥੇ ਜਾ ਕੇ ਜਿਹੜੇ ਸਾਡੇ ਫੋਨ ਆ ਉਹ, ਇਹ ਕੁੱਤਾ ਨਾ ਜਿਹੜਾ ਵਿੱਚ ਗੱਲ ਤੁਹਾਨੂੰ ਦੱਸਦੇ ਆ, ਇਹ ਕੁੱਤਾ ਸਾਡੇ ਨਾਲ ਨਾਲ ਹੀ ਰਿਹਾ ਥਰੂ ਆਊਟ ਦਾ ਸਾਡਾ ਸਫ਼ਰ। ਅਤੇ ਆਹ ਵੇਖੋ ਵਿੱਚ ਵਿੱਚ ਤੁਹਾਨੂੰ ਕਿਤੇ ਨਾ ਕਿਤੇ ਵਧੀਆ ਜਿੱਥੇ ਸੈਂਡ ਆ ਜਾਂਦੀ ਆ ਤਾਂ ਵਧੀਆ ਦ੍ਰਿਸ਼ ਜਿਹੜੇ ਤੁਹਾਨੂੰ ਵੇਖਣ ਨੂੰ ਮਿਲਦੇ ਆ। ਸੋ ਅੰਡੇਮਾਨ ਨਿਕੋਬਾਰ ਦੇ ਵਿੱਚ ਸਿਰਫ ਸੀਨਿਕ ਬਿਊਟੀ ਆ ਜਿਹੜੀ ਤੁਸੀਂ ਇੰਜੋਏ ਕਰ ਸਕਦੇ ਹੋ ਅਤੇ ਨਾਲ ਵਾਟਰ ਗੇਮਸ ਆ। ਅਤੇ ਸਾਨੂੰ ਪੰਜਾਬੀਆਂ ਨੂੰ ਅੰਡੇਮਾਨ ਨਿਕੋਬਾਰ ਤਾਂ ਵੀ ਜ਼ਿਆਦਾ ਆਪਣੇ ਵੱਲ ਆਕਰਸ਼ਿਤ ਕਰਦਾ ਹੈ ਕਿਉਂਕਿ ਸਾਡੇ ਵੱਡ ਵਡੇਰਿਆਂ ਨੇ ਇੱਥੇ ਬਹੁਤ ਸਜ਼ਾਵਾਂ ਕੱਟੀਆਂ, ਜੇਲ੍ਹਾਂ ਕੱਟੀਆਂ ਕਾਲੇ ਪਾਣੀ ਦੀਆਂ। ਸੋ ਇਸ ਕਰਕੇ ਅਸੀਂ ਅੰਡੇਮਾਨ ਨਿਕੋਬਾਰ ਨੂੰ ਵੇਖਣਾ ਚਾਹੁੰਦੇ ਹਾਂ। ਇਹ ਥੋੜ੍ਹੀ ਜਿਹੀ ਵੇਖੋ ਬੀਚ ਆ ਜਿਹੜੀ ਆ ਗਈ ਰੌਕੀ ਬੀਚ, ਇੱਥੇ ਪੱਥਰੀਲੀ ਹੈ ਇਹ ਬੀਚ, ਇੱਥੇ ਪੱਥਰ ਬਹੁਤ ਜ਼ਿਆਦਾ। ਪੱਥਰ ਹੋਣ ਦਾ ਰੀਜ਼ਨ ਇਹ ਆ ਕਿ ਇਹ ਜ਼ਿਆਦਾ ਪੱਥਰ ਜਿਹੜੇ ਆਪਾਂ ਨੂੰ ਦਿਖ ਰਹੇ ਨੇ ਡੈੱਡ ਕੋਰਲ ਦਾ। ਕਦੇ ਕਦੇ ਪਾਣੀ ਇੱਥੇ ਹੁੰਦਾ ਸੀ, ਕੋਰਲ ਪਾਣੀ ਦੇ ਅੰਦਰ ਹੁੰਦੇ ਸੀਗੇ ਅਤੇ ਹੁਣ ਇਹ ਬਿਲਕੁਲ ਡੈੱਡ ਹੋ ਚੁੱਕੇ। ਦੋਸਤੋ, ਅੰਡੇਮਾਨ ਨਿਕੋਬਾਰ ਦੇ ਵਿੱਚ ਆਹ ਦੇਖੋ, ਇਹਨੂੰ ਸੀ ਕੁਕੁੰਬਰ ਕਹਿੰਦੇ ਆ। ਇਹ ਬਹੁਤ ਕਹਿੰਦੇ ਮਹਿੰਗਾ ਵਿਕਦਾ, ਪਰ ਇਸ ਨੂੰ ਇੱਥੋਂ ਲਿਜਾਣਾ ਮਨ੍ਹਾ ਹੈ। ਇਹਨੂੰ ਕੈਂਸਰ ਦੇ ਇਲਾਜ ਦੇ ਲਈ ਵੀ ਵਰਤਦੇ ਆ। ਸੀ ਕੁਕੁੰਬਰ ਦੀਆਂ ਇੱਥੇ ਬਹੁਤ ਸਾਰੀਆਂ ਵੈਰਾਈਟੀਆਂ ਪਾਈਆਂ ਜਾਂਦੀਆਂ ਅਤੇ ਉਹ ਸਾਹਮਣੇ ਪਾਣੀ ਨਿਕਲੀ ਜਾਂਦਾ ਜੀ। ਇਹ ਇੱਕ ਪਾਈਪਲਾਈਨ ਜੰਗਲ ਦੇ ਵਿੱਚ ਅੰਗਰੇਜ਼ਾਂ ਵੇਲੇ ਦੀ ਪਾਈ ਹੋਈ ਆ ਜਿਹੜੀ ਅੱਜ ਵੀ ਚੱਲਦੀ ਆ। ਇਹ ਦੇਖੋ ਇਹਦਾ ਵਾਲਵ ਜਿਹੜਾ ਪਾਣੀ ਲੀਕ ਕਰ ਰਿਹਾ। ਤਾਂ ਇਹ ਪਾਈਪਲਾਈਨ ਰਾਹੀਂ ਜਿਹੜਾ ਤੁਹਾਨੂੰ ਦੱਸਦੇ ਆਪਾਂ ਕਿ ਇੱਥੇ ਜਿਹੜਾ ਹੁੰਦਾ। ਲਓ ਜੀ, ਆਪਾਂ ਫਿਰ ਚੱਲ ਪਏ ਹਾਂ ਜੀ ਆਪਣੇ ਸਫ਼ਰ ਵੱਲ। ਅਤੇ ਬਸ ਜਿਵੇਂ ਹੀ ਆਪਾਂ ਨੂੰ SecretBeach ਦਿਖਦੀ ਆ ਤਾਂ ਫਿਰ ਆਪਾਂ ਤੁਹਾਡੇ ਨਾਲ ਉਸ ਨੂੰ ਸ਼ੇਅਰ ਕਰਾਂਗੇ। ਸੋ ਤੁਸੀਂ ਇੰਜੋਏ ਕਰਦੇ ਚੱਲੋ ਮੇਰੇ ਨਾਲ ਨਾਲ।
ਹਾਂਜੀ, ਕਹਿੰਦੇ ਇਸ ਬੀਚ ਤੇ ਜਾਂ ਤਾਂ ਕੁਝ ਵਿਦੇਸ਼ੀ ਆਉਂਦੇ ਆ ਤੇ ਜਾਂ ਲੋਕਲ ਲੋਕ ਤੁਹਾਨੂੰ ਮੱਛੀ ਵਗੈਰਾ ਪਕੜਨ ਵਾਸਤੇ ਆਉਂਦੇ ਆ। ਵੇਖੋ, ਫਿਸ਼ ਫੜ ਕੇ ਲਈ ਆਉਂਦਾ ਮਛੇਰਾ ਜਿਹੜਾ। ਲਓ ਆਪਾਂ ਦੇਖਦੇ ਹਾਂ ਇਹਦੇ ਝੋਲੇ 'ਚ। ਆ ਵੇਖੋ, ਇਹਨੇ ਮੱਛੀਆਂ ਫੜੀਆਂ ਤੇ ਅੱਜ ਇਹ ਕਹਿੰਦਾ ਵੀ ਆਪਾਂ ਦਾਵਤ ਕਰਨੀ ਆ। ਤਾਂ ਇਹ ਵੇਖੋ, ਥੋੜ੍ਹੀ ਜਿਹੀ ਮੱਛੀਆਂ ਫੜ ਕੇ ਖੁਸ਼ ਆ, ਇੰਨੇ ਨਾਲ ਹੀ ਇਹਨੇ ਆਪਣਾ ਅੱਜ ਦੀ ਪਾਰਟੀ ਕਰ ਲੈਣੀ ਆ। ਸੋ ਖੁਸ਼ੀ ਜਿਹੜੀ ਆ ਉਹ ਤੁਹਾਨੂੰ ਕਹਿੰਦੇ ਬਹੁਤੀਆਂ ਚੀਜ਼ਾਂ ਨਾਲ ਨਹੀਂ ਮਿਲਦੀ, ਖੁਸ਼ੀ ਮਿਲਦੀ ਆ ਦਿਲੋਂ, ਜੇਕਰ ਤੁਸੀਂ ਖੁਸ਼ ਹੋਣਾ ਚਾਹੁੰਦੇ ਹੋ। ਤੇ ਨਾਲੇ ਦੋਸਤੋ ਕਹਿੰਦੇ ਖੁਸ਼ੀ ਲੱਭੀ ਨਹੀਂ ਜਾਂਦੀ, ਤੁਹਾਡੇ ਕੋਲ ਜੋ ਆ ਉਹਦੇ ਵਿੱਚ ਤੁਹਾਨੂੰ ਖੁਸ਼ ਹੋਣਾ ਪੈਂਦਾ। ਲਓ ਜੀ, ਜੰਗਲ ਦੇ ਵਿੱਚ ਦੀ ਜਾਂਦੇ ਜਾਂਦੇ ਤੁਹਾਨੂੰ ਮਛੇਰਾ ਵੀ ਜਿਹੜਾ ਮਿਲ ਚੁੱਕਿਆ ਸੀ। ਤੇ ਬਾਕੀ ਤੁਹਾਨੂੰ ਇੱਥੇ ਗੱਲ ਦੱਸ ਦਈਏ ਕਿ ਇਸ ਦੀ ਸਾਫ਼ ਸਫਾਈ ਵੱਲ ਬਹੁਤ ਜ਼ਿਆਦਾ ਧਿਆਨ ਰੱਖਿਆ ਜਾਂਦਾ ਹੈ, ਲੋਕਾਂ ਨੂੰ ਪ੍ਰੇਰਿਤ ਕੀਤਾ ਜਾਂਦਾ ਕਿ ਬੀਚਿਸ ਨੂੰ ਖਰਾਬ ਨਾ ਕੀਤਾ ਜਾਵੇ। ਲਓ ਜੀ, ਇਹ ਆ ਗਈ ਹੈ ਜੀ ਆਪਣੀ SecretBeach. ਬਿਲਕੁਲ ਹਾਂਜੀ, ਇਹ ਬਿਲਕੁਲ ਸੀਕਰੇਟ ਜਿਹੜਾ ਕਿਸੇ ਨੇ ਇਹਦਾ ਨਾਂ ਰੱਖਿਆ, ਕਿਉਂਕਿ ਜਦੋਂ ਅਸੀਂ ਇੱਥੇ ਆਏ ਸੀ ਸਾਨੂੰ ਸਿਰਫ ਇੱਕ ਆ ਮਛੇਰਾ ਤੇ ਇੱਕ ਬੰਦਾ ਹੋਰ ਮਿਲਿਆ ਸੀ, ਨਹੀਂ ਇੱਥੇ ਸਾਨੂੰ ਕੋਈ ਮਿਲਿਆ ਹੀ ਨਹੀਂ। ਤੇ ਇੱਥੋਂ ਕਹਿੰਦੇ ਬਰਮਾ ਬਿਲਕੁਲ ਨੇੜੇ ਆ, ਜੇ ਇੱਥੋਂ ਪਾਣੀ ਦੇ ਰਸਤੇ ਜਾਣਾ ਹੋਵੇ ਤਾਂ ਵੀਹ ਕੁ ਮਿੰਟਾਂ ਦੇ ਵਿੱਚ ਆਪਾਂ ਬਰਮਾ ਦੇ ਵਿੱਚ, ਯਾਨੀ ਕਿ ਮਿਆਂਮਾਰ ਦੇ ਵਿੱਚ ਦਾਖਲ ਹੋ ਜਾਵਾਂਗੇ। ਮਿਆਂਮਾਰ ਜਿਸ ਦਾ ਪੁਰਾਣਾ ਨਾਮ ਬਰਮਾ ਸੀ ਤੇ ਅੱਜ ਕੱਲ੍ਹ ਉਸ ਨੂੰ ਮਿਆਂਮਾਰ ਕਹਿੰਦੇ ਆ, ਤਾਂ ਆਪਾਂ ਇੱਥੇ ਦਾਖਲ ਹੋ ਜਾਵਾਂਗੇ। ਤੇ ਤੁਹਾਨੂੰ ਦਿਖਾਉਣੇ ਆ ਕਿ ਬਰਮਾ ਜਾਂ ਮਿਆਂਮਾਰ ਇੱਥੋਂ ਨੇੜੇ ਕਿਉਂ ਆ, ਉਹ ਤੁਹਾਨੂੰ ਉਹਦੇ ਕੁਝ ਆਪਾਂ ਸਬੂਤ, ਕੁਝ ਪ੍ਰੂਫ ਦਿਖਾਵਾਂਗੇ, ਸਾਰਾ ਕੁਝ ਜਿਹੜਾ ਤੁਹਾਨੂੰ ਇਸ ਵੀਡੀਓ 'ਚ। ਪਹਿਲਾਂ ਆ ਤੁਸੀਂ ਸਮੁੰਦਰ ਦੇ ਜਿਹੜੇ ਸੱਤ ਦੇ ਸੱਤ ਨੀਲੇ ਰੰਗ ਚੈੱਕ ਕਰੋ। ਹੋ ਸਕਦਾ ਵੀਡੀਓ ਦੇ ਵਿੱਚ ਉਹ ਸੱਤ ਦੇ ਸੱਤ ਰੰਗ ਪ੍ਰੋਪਰ ਨਾ ਦਿਖਾਉਣ, ਪਰ ਜਦੋਂ ਆਪਾਂ ਅਸਲ 'ਚ ਵੇਖਦੇ ਹਾਂ ਤਾਂ ਸੱਤੇ ਦੇ ਸੱਤੇ, ਯਾਨੀ ਕਿ ਨੀਲਾ, ਸੱਤ ਤਰ੍ਹਾਂ ਦਾ ਨੀਲਾ ਰੰਗ ਤੁਹਾਨੂੰ ਇਸ ਅੰਡੇਮਾਨ ਨਿਕੋਬਾਰ ਦੇ ਵਿੱਚ ਦਿਖਦਾ ਹੈ। ਇਹੀ ਅੰਡੇਮਾਨ ਨਿਕੋਬਾਰ ਦੀ ਖਾਸੀਅਤ ਹੈ ਕਿ ਆਪਾਂ ਇੱਥੇ ਆ ਕੇ ਨਜ਼ਾਰਾ ਕੁਦਰਤੀ ਖੂਬਸੂਰਤੀ ਦਾ ਲੈ ਸਕਦੇ। ਲਓ ਜੀ, ਇਹ ਹੈ ਜੀ SecretBeach. ਹੁਣ ਇੱਥੇ ਤੁਹਾਨੂੰ ਦਿਖਾਉਣੇ ਆ ਆਪਾਂ ਕਿ ਜਿਹੜਾ ਟਰੈਸ਼ ਰੁੜ ਕੇ ਆਉਂਦਾ, ਟਰੈਸ਼ ਯਾਨੀ ਕਿ ਜਿਹੜਾ ਆਹ ਬੋਤਲਾਂ ਹੋਰ ਲਟਰਮ ਪਟਰਮ ਰੁੜ ਕੇ ਆਉਂਦਾ, ਉਹ ਵੀ ਬਰਮਾ ਦਾ ਹੀ ਹੁੰਦਾ, ਕਿਉਂਕਿ ਬਰਮਾ ਇੱਥੋਂ ਬਹੁਤ ਨੇੜੇ ਆ। ਗੰਦ ਇਕੱਲਾ ਅਸੀਂ ਇੰਡੀਆ ਵਾਲੇ ਨਹੀਂ ਪਾਉਂਦੇ, ਬਰਮਾ ਵਾਲੇ ਵੀ ਬਹੁਤ ਪਾਉਂਦੇ ਆ। ਉਹਦਾ ਤੁਹਾਨੂੰ ਦਿਖਾਉਣੇ ਆ ਕਿ ਉਹ ਵੀ ਸਮੁੰਦਰ ਦੇ ਵਿੱਚ ਆਪਣਾ ਕੂੜਾ ਕਰਕਟ ਸਾਰਾ ਇੱਥੇ ਸਿੱਟਦੇ ਆ। ਉਹ ਤੁਹਾਨੂੰ ਮੈਂ ਦਿਖਾਉਣਾ ਕਿਵੇਂ ਸਿੱਟਦੇ ਆ। ਹਾਂਜੀ, ਹੁਣ ਆਹ ਸਮੁੰਦਰ ਦੇ ਵਿੱਚ ਰੁੜ ਕੇ ਆਈ ਪਾਣੀ ਦੀ ਖਾਲੀ ਬੋਤਲ ਵੇਖੋ ਤੁਸੀਂ, ਤੇ ਇਹ ਤੁਹਾਨੂੰ ਮੈਂ ਕੈਮਰਾ ਨੇੜੇ ਕਰਕੇ ਵਿਖਾਉਣਾ ਵੀ ਇਹਦੇ ਉੱਪਰ ਕਿਹੜੀ ਭਾਸ਼ਾ ਲਿਖੀ ਹੈ। ਜੇ ਇਸ ਦੇ ਉੱਪਰ ਜਿਹੜੀ ਮਿਆਂਮਾਰ ਦੀ ਭਾਸ਼ਾ ਲਿਖੀ ਆ, ਇਹ ਇੰਡੀਅਨ ਲੈਂਗੁਏਜ ਨਹੀਂ ਹੈ। ਸੋ ਸੋਚੋ ਤੁਸੀਂ, ਇੱਥੋਂ ਜਿਹੜਾ ਮਿਆਂਮਾਰ ਬਹੁਤ ਨੇੜੇ ਆ, ਆਹ ਬੋਤਲਾਂ ਜਿਹੜੀਆਂ ਰੁੜ ਕੇ ਇੱਥੇ ਆਉਂਦੀਆਂ। ਸੋ ਗੰਦ ਪਾਉਣ ਦੇ ਵਿੱਚ ਇਕੱਲਾ ਪਲਾਸਟਿਕ ਦੇ ਵਿੱਚ ਅਸੀਂ ਇੰਡੀਆ ਹੀ ਨਹੀਂ, ਬਾਕੀ ਕੰਟਰੀ ਵੀ ਉਨੇ ਕੁ ਬਰਾਬਰ ਆ। ਆਹ ਵੇਖੋ, ਮੈਂ ਤੁਹਾਨੂੰ ਇੱਥੇ ਬਹੁਤ ਕੁਝ ਦਿਖਾਊਂਗਾ ਕਿ ਇੱਥੋਂ ਮਿਆਂਮਾਰ ਕਿੰਨਾ ਨੇੜੇ ਆ। ਸੋ ਆਪਾਂ ਮਿਆਂਮਾਰ ਦੀ ਬਿਲਕੁਲ ਹੱਦ ਦੇ ਨੇੜੇ ਘੁੰਮ ਰਹੇ ਹਾਂ ਜੀ, ਤੇ ਅਸਲੀ ਪ੍ਰਮਾਣ ਇਹ ਤੁਹਾਨੂੰ ਵੀਡੀਓ ਦੇ ਐਂਡ ਤੇ ਵਿਖਾਉਣਾ ਕਿ ਕਿਵੇਂ ਸਾਡੇ ਫੋਨ ਉੱਥੋਂ ਦਾ ਟਾਈਮ ਜ਼ੋਨ ਫੜ ਲੈਂਦੇ ਆ ਤੇ ਇੱਥੇ ਆ ਕੇ ਬਰਮਾ ਦਾ ਨੈਟਵਰਕ ਜਿਹੜਾ ਉਹ ਵੀ ਫੋਨ ਦੇ ਉੱਪਰ ਆ ਜਾਂਦਾ।
ਤੇ ਇਹ ਸਾਰਾ ਕੁਝ ਜਿਹੜਾ ਤੁਸੀਂ ਵੇਖ ਸਕਦੇ ਹੋ ਆਪਾਂ ਉਹਨਾਂ ਦੀ ਭਾਸ਼ਾ ਦੇ ਵਿੱਚ ਲਿਖਿਆ ਹੋਇਆ। ਆਹ ਲਓ, ਆਹ ਪਾਊਡਰ ਵਾਲਾ ਡੱਬਾ, ਟੈਲਕਮ ਪਾਊਡਰ, ਤੇ ਇਹਦੇ ਉੱਪਰ ਵੀ ਜਿਹੜਾ ਉਹਨਾਂ ਦੀ ਭਾਸ਼ਾ ਦੇ ਵਿੱਚ, ਬਰਮਾ ਯਾਨੀ ਕਿ ਮਿਆਂਮਾਰ ਦੀ ਭਾਸ਼ਾ ਦੇ ਵਿੱਚ ਸਭ ਕੁਝ ਲਿਖਿਆ ਹੋਇਆ। ਸੋ ਇਸ ਕਰਕੇ ਇਹ ਬੀਚ ਜਿਹੜੀ ਆ ਇਹ ਆਪਣੇ ਆਪ ਦੇ ਵਿੱਚ ਜ਼ਿਆਦਾ ਇੰਪੋਰਟੈਂਸ ਰੱਖਦੀ ਹੈ ਕਿ ਇੰਡੀਆ ਦੀ ਬੀਚ ਹੈ ਜਿਹੜੀ, ਤੇ ਇੱਥੋਂ ਮਿਆਂਮਾਰ ਬਿਲਕੁਲ ਨੇੜੇ ਹੈ। ਸੋ ਜੇਕਰ ਪਾਣੀ ਦੇ ਰਸਤੇ ਜਾਈਏ ਤਾਂ ਆਪਾਂ ਬਹੁਤ ਜਲਦੀ ਉੱਥੇ ਪਹੁੰਚ ਸਕਦੇ ਹਾਂ। ਸੋ ਦੋਸਤੋ, ਇੱਥੇ ਆਉਣਾ ਆਪਣੇ ਆਪ ਦੇ ਵਿੱਚ ਹੀ ਇੱਕ ਬਹੁਤ ਵਧੀਆ ਐਕਸਪੀਰੀਅੰਸ ਹੈ। ਤੁਸੀਂ ਵੀਡੀਓ ਦੇ ਵਿੱਚ ਸ਼ਾਇਦ ਤੁਹਾਨੂੰ ਉਹ ਚੀਜ਼ ਉਨੀ ਵਧੀਆ ਨਾ ਲੱਗੇ, ਜਦੋਂ ਤੁਸੀਂ ਇੱਥੇ ਆ ਕੇ ਬੈਠਦੇ ਹੋ, ਕੋਈ ਦੋ ਘੰਟੇ ਸਪੈਂਡ ਕਰਦੇ ਹੋ। ਲਓ ਜੀ, ਆ ਫਿਰ ਸਕੁਇਡ ਦਾ ਜਿਹੜਾ ਸ਼ੈੱਲ ਉੱਪਰਲਾ, ਉਸਦੀ ਜਿਹੜੀ ਆ ਸਕਲ ਆ ਸਕੁਇਡ ਦਾ। ਸਕੁਇਡ ਮੱਛੀ ਦੀ ਇੱਕ ਕਿਸਮ ਹੁੰਦੀ ਹੈ ਤੇ ਬਹੁਤ ਤਰ੍ਹਾਂ ਦੇ ਸਕੁਇਡ ਬੜੇ ਤਰ੍ਹਾਂ ਦੇ ਪਾਏ ਜਾਂਦੇ ਆ। ਤਾਂ ਦੋਸਤੋ, ਇੱਥੇ ਲੋਕਾਂ ਨੂੰ ਨਾ ਇਹ ਅੰਡੇਮਾਨ ਨਿਕੋਬਾਰ ਦੇ ਵਿੱਚ ਵੇ ਵੇਲ ਦੀ ਉਲਟੀ ਵੀ ਜਿਹੜੀ ਆ ਕਈ ਵਾਰੀ ਕਹਿੰਦੇ ਮਿਲਦੀ ਆ, ਜਿਹੜੀ ਕਿ ਬਹੁਤ ਮਹਿੰਗੀ ਵਿਕਦੀ ਆ, ਪਰਫਿਊਮ ਦੇ ਵਿੱਚ ਪੈਂਦੀ ਆ। ਸੋ ਆਪਾਂ ਤਾਂ ਆਪਣਾ ਖਾਣ ਪੀਣ ਦਾ ਸਾਰਾ ਸਮਾਨ ਲੈ ਕੇ ਆਏ ਆ ਤੇ ਆਪਾਂ ਇੱਥੇ ਬੈਠ ਕੇ ਇੰਜੋਏ ਕਰਨਾ ਪੂਰਾ। ਤੁਰਦੇ ਤੁਰਦੇ ਅਸੀਂ ਬਹੁਤ ਕੁਛ ਖਾ ਵੀ ਲਿਆ ਰਸਤੇ 'ਚ ਕਿਉਂਕਿ ਭੁੱਖ ਲੱਗੀ ਸੀ। ਤੇ ਲਓ ਜੀ, ਆਹ ਦੇਖੋ ਘੋਗੇ, ਸਿੱਪੀਆਂ ਹੈ, ਦੇਖੋ ਸ਼ੰਖ, ਸਮੁੰਦਰ ਜਿਹੜਾ ਆਪਣੇ ਆਪ ਦੇ ਵਿੱਚ ਭਰਿਆ ਪਿਆ। ਸੋ ਦੋਸਤੋ, ਜੇਕਰ ਤੁਸੀਂ ਅੰਡੇਮਾਨ ਜਾਓ ਤੁਹਾਨੂੰ ਇਹੋ ਜਿਹਾ ਬੜਾ ਕੁਝ ਮਿਲੂਗਾ, ਪਰ ਤੁਸੀਂ ਏਅਰਪੋਰਟ ਤੇ ਇਹ ਆਪਣੇ ਨਾਲ ਨਹੀਂ ਲੈ ਕੇ ਆਉਣਾ ਕਿਉਂਕਿ ਇਹ ਤੁਹਾਨੂੰ ਕਿਸੇ ਪੰਗੇ ਦੇ ਵਿੱਚ ਪਾ ਸਕਦਾ। ਇੱਥੋਂ ਦੀ ਕੋਈ ਵੀ ਜਿਹੜੀ ਕੁਦਰਤੀ ਚੀਜ਼ ਆ, ਘੋਗੇ ਹੋ ਗਏ, ਸਿੱਪੀਆਂ ਹੋ ਗਈਆਂ, ਸ਼ੰਖ ਹੋ ਗਏ, ਤੁਸੀਂ ਨਾਲ ਨਹੀਂ ਲਿਜਾ ਸਕਦੇ। ਹਾਂ, ਉੱਥੇ ਤੁਹਾਨੂੰ ਦੁਕਾਨਾਂ ਤੇ ਮੁੱਲ ਵਿਕਦੇ ਮਿਲ ਜਾਣਗੇ, ਤੁਸੀਂ ਜੇ ਲੈਣਾ ਤਾਂ ਉਹ ਲੈ ਸਕਦੇ ਹੋ, ਪਰ ਆਹ ਨੈਚੁਰਲ ਰਾਅ ਕਿਸਮ ਦਾ ਯਾਨੀ ਕਿ ਸਮੁੰਦਰ ਦੇ ਵਿੱਚੋਂ ਚੱਕਿਆ ਹੋਇਆ ਤੁਸੀਂ ਇਹ ਨਹੀਂ ਲਿਜਾ ਸਕਦੇ। ਲਓ ਜੀ, ਆਪਾਂ ਕੁਦਰਤੀ ਗੋਦ ਦੇ ਵਿੱਚ ਬੈਠ ਕੇ ਸਮੁੰਦਰ ਦੀਆਂ ਲਹਿਰਾਂ ਦਾ ਮਾਣ ਰਹੇ ਹਾਂ ਆਨੰਦ, ਤੇ ਦਿਨ ਵੀ ਜਿਹੜਾ ਢਲਦਾ ਜਾ ਰਿਹਾ। ਸੋ ਤੁਸੀਂ ਵੀ ਵੀਡੀਓ ਦਾ ਆਨੰਦ ਮਾਣੋ। ਵੇਖੋ ਕਿੰਨੀਆਂ ਸੋਹਣੀਆਂ ਲਹਿਰਾਂ ਜਿਹੜੀਆਂ ਇਹ ਆਪਣੇ ਕਿੰਨੇ ਸੋਹਣੇ ਦ੍ਰਿਸ਼ ਬਣਾ ਰਹੀਆਂ, ਇਹ ਸਭ ਕੁਛ ਹੈ। ਆਓ ਤੁਹਾਨੂੰ ਹੁਣ ਆਪਾਂ ਉਹ ਚੀਜ਼ ਵਿਖਾਉਣੇ ਆ, ਟਾਈਮ ਜ਼ੋਨ, ਕਿ ਕਿਵੇਂ ਦੋ ਅੱਡ ਅੱਡ ਫੋਨ। ਲਓ ਜੀ, ਆਹ ਦੋ ਫੋਨ ਆ ਜੀ ਆਪਣੇ ਕੋਲੇ, ਇੱਕ ਤੇ ਦੋ ਵੱਜ ਕੇ ਗਿਆਰਾਂ ਮਿੰਟ ਹੋਏ ਆ ਤੇ ਇੱਕ ਤੇ ਆਪਣੇ ਕੋਲੇ ਤਿੰਨ ਵੱਜ ਕੇ ਗਿਆਰਾਂ ਮਿੰਟ ਹੋਏ, ਯਾਨੀ ਕਿ ਘੰਟੇ ਦਾ ਫਰਕ ਪੈ ਗਿਆ। ਇੱਕ ਨੇ ਮਿਆਂਮਾਰ ਦਾ ਟਾਈਮ ਫੜਿਆ ਹੋਇਆ ਤੇ ਇੱਕ ਨੇ ਟਾਈਮ ਫੜਿਆ ਹੋਇਆ ਜੀ ਇੰਡੀਆ ਦਾ। ਸੋ ਵੇਖੋ, ਤੁਸੀਂ ਵੇਖ ਸਕਦੇ ਹੋ ਕਿ ਘੰਟੇ ਦਾ ਫਰਕ ਹੈ। ਤਾਂ ਇੱਥੋਂ ਜਿਹੜਾ ਬਰਮਾ ਬਿਲਕੁਲ ਇਸ ਬੀਚ ਤੋਂ ਨੇੜੇ ਆ। ਲਓ ਜੀ, ਤੁਸੀਂ ਮਾਰੋ ਉਨੀ ਦੇਰ ਕੁਦਰਤੀ ਨਜ਼ਾਰਿਆਂ ਦਾ ਆਨੰਦ ਤੇ ਆਪਾਂ ਉਨੀ ਦੇਰ ਪਿਕਨਿਕ ਦਾ ਆਨੰਦ ਮਾਣਦੇ। ਆਪਾਂ ਖਾਂਦੇ ਹਾਂ ਜੀ ਭੋਜਨ। ਤੇ ਇਹ ਉਹ ਕੁੱਤਾ ਜਿਹੜਾ ਪੂਰਾ ਟਾਈਮ ਆਪਣੇ ਨਾਲ ਆਇਆ ਤੇ ਇਹ ਵੀ, ਇਹਨੂੰ ਵੀ ਆਪਾਂ ਰੋਟੀ ਰੋਟੀ ਪਾਉਣੇ ਆ। ਸੋ ਮਿਲਦੇ ਹਾਂ ਜੀ ਜਲਦੀ ਅਗਲੇ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।